ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਟਾਈਮ ਹੋ ਚੁੱਕਿਆ ਜੀ, ਸਵੇਰ ਦੇ ਵੱਜ ਚੁੱਕੇ ਨੇ ਦਸ, ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਜੀ। ਜਿਹੜੇ ਵੀ ਨਵੇਂ ਵਿਊਅਰਸ ਨੇ, ਪਲੀਜ਼ ਵੀਡੀਓ ਦੇਖ ਰਹੇ ਨੇ, ਉਹ ਸ਼ੇਅਰ ਜਰੂਰ ਕਰ ਦਿਓ ਤੇ ਨਾਲ ਹੀ ਵੀਡੀਓ ਤੇ ਕਮੈਂਟ ਜਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਤੇ ਆਪਣੇ ਸਬਸਕ੍ਰਾਈਬਰ ਨੇ ਜਿਹੜੇ, ਉਹ ਤਾਂ ਵੈਸੇ ਪੂਰੇ ਹੋ ਗਏ ਤੇ ਆਪਣਾ ਥੋੜ੍ਹਾ ਜਿਹਾ ਵਾਚਿੰਗ ਟਾਈਮ ਆ ਜਿਹੜਾ, ਉਹ ਕੰਪਲੀਟ ਨਹੀਂ ਹੋਇਆ। ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਆਪਾਂ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ ਜੀ। ਤੇ ਬਾਕੀ ਜੀ ਹਵਾ ਬਹੁਤ ਰੁੱਖੀ ਚੱਲਦੀ ਹੈਗੀ ਤੇ ਇੰਨੀ ਜ਼ਿਆਦਾ ਹਨੇਰੀ, ਧੂੜ ਮਿੱਟੀ ਵਾਧੂ ਜ਼ਿਆਦਾ ਹੋਇਆ ਪਿਆ ਹੈਗਾ ਤੇ ਬਹੁ ਬਿਲਕੁਲ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਝਾੜੂ ਲਾ ਦਿੰਦੇ ਹਾਂ, ਸੁੰਬਰ ਦਿੰਦੇ ਹਾਂ, ਉਨੀ ਜ਼ਿਆਦਾ ਤੂੜੀ ਤਾੜੀ ਜੀ ਫੇਰ ਅੰਦਰ ਆ ਜਾਂਦੀ ਆ। ਖੇਤਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਔਖਾ ਹੈਗਾ ਜੀ, ਖੇਤ ਦੇ ਵਿੱਚ ਬਾਹਲਾ, ਕਿਉਂ ਜਦੋਂ ਹੁਣ ਇੱਧਰ ਮਸ਼ੀਨ ਚੱਲਦੀ ਆ, ਕਦੇ ਮੂਹਰੇ ਕਦੇ ਪਿੱਛੇ ਨਾ, ਅਤੇ ਉਨੀ ਆਪਣੇ ਧੂੜ ਮਿੱਟੀ ਬਾਹਲੀ ਆਉਂਦੀ ਹੈਗੀ। ਪਤਾ ਨਹੀਂ ਪਿੰਡਾਂ ਵਿੱਚ ਵੀ ਆਏ, ਪਰ ਆਪਣੇ ਖੇਤਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਜੀ। ਦਸ ਪੰਦਰਾਂ ਦਿਨ ਤਾਂ ਬਹੁਤ ਔਖਾ ਹੈਗਾ ਕੱਢਣੇ। ਅਤੇ ਬਾਕੀ ਜੀ ਅਤੇ ਇੱਕ ਰੁੱਖੀ ਹਵਾ ਚੱਲਣ ਨਾਲ ਨਾ ਜਮਾਂ ਜਿਹੜੇ ਲਿਪਸ ਨੇ ਜਮਾਂ ਉਹ ਹੋ ਗਏ ਮੇਰੇ ਤੇ, ਇੰਨੀ ਜ਼ਿਆਦਾ ਬਿਆਈਆਂ ਖੁੱਲ੍ਹ ਗਈਆਂ ਇਹਦੇ ਵਿੱਚ ਅਤੇ ਖੂਨ ਨਿਕਲੀ ਜਾਂਦਾ ਗਾ ਬਹੁਤ ਜ਼ਿਆਦਾ, ਪਾੜ ਗਏ ਨਾ ਹੱਥ ਪੈਰ ਜੇ ਵੀ ਪਾਟੀ ਜਾਂਦੇ ਨੇ। ਮੰਮੀ ਦੇ ਪੈਰ ਉੱਠਦੇ ਹੁੰਦੇ ਨੇ, ਉਹਨਾਂ ਦੇ ਪੈਰ ਵੀ ਦੁਬਾਰਾ ਥੋੜ੍ਹੇ ਥੋੜ੍ਹੇ ਉੱਠ ਖੜ੍ਹੇ ਅਤੇ ਖੁਰਕ ਬਹੁਤ ਜ਼ਿਆਦਾ ਹੁੰਦੀ ਹੈ। ਇਹ ਰੁੱਖੀ ਹਵਾ ਦੇ ਨਾਲ ਹੀ ਹੁੰਦੀ ਹੈ ਜੀ। ਵੈਸੇ ਆਪਾਂ ਵੈਸ ਵੂਸਲੀਨ ਆ ਨਾ ਮੰਮੀ ਲਾਉਂਦੇ ਨੇ, ਉਹਦੇ ਵਿੱਚ ਕੈਪਸੂਲ ਜਿਹੇ ਮਿਲਾ ਕੇ ਲਾਉਂਦੇ ਨੇ ਵੈਸਲੀਨ ਦੇ ਵਿੱਚ, ਫਿਰ ਵੀ ਉਨਾ ਜ਼ਿਆਦਾ ਰਾਹਤ ਨਹੀਂ ਮਿਲਦੀ ਹੈਗੀ, ਕਿਉਂਕਿ ਐਂ ਨਾ ਪੰਜ ਦਸ ਕੁ ਦਿਨ ਹੁਣ ਰੁੱਖੀ ਹਵਾ ਜੀ ਚੱਲੂਗੀ ਅਤੇ ਇਸ ਤੋਂ ਬਾਅਦ ਫੇਰ ਕਿਤੇ ਮੌਸਮ ਜਾ ਕੇ ਸਹੀ ਹੁੰਦਾ ਹੈਗਾ। ਆਹ ਰੁੱਤ ਦੇ ਵਿੱਚ ਬਹੁਤ ਜ਼ਿਆਦਾ ਹਨੇਰੀ ਧੂੜ ਮਿੱਟੀ ਦੇ ਨਾਲ ਹੀ ਜਿਹੜੀ ਐਲਰਜੀ ਜਿਹੀ ਸਕਿੰਨ ਦੀ ਹੋ ਜਾਂਦੀ ਹੈਗੀ। ਅਤੇ ਤਾਂ ਕਰਕੇ ਜੀ ਮੈਂ ਪਹਿਲਾਂ ਲਿਪ ਜਿਹੜਾ ਹੁੰਦੀ ਹੈਗੀ ਉਹ ਵੀ ਬਾਮ ਜਿਹੀ ਵੀ ਲਾ ਲਈ ਸੀ ਅਤੇ ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ ਹੈਗਾ। ਅਤੇ ਹੁਣ ਮੈਂ ਉਹ ਕਰਿਆ ਗਾ, ਜ਼ਿਆਦਾ ਬਾਹਲੇ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਗਾ। ਅਤੇ ਚਲੋ ਜੀ ਆਪਾਂ ਤੁਹਾਨੂੰ ਦਿਖਾਉਣੇ ਆਪਾਂ ਜਿਹੜੀ ਮੱਝ ਲੈ ਕੇ ਆਏ ਸੀ ਅਤੇ ਉਹ ਤੁਹਾਨੂੰ ਦਿਖਾਉਣੇ ਆਗੇ ਵੀ ਕਿਵੇਂ ਹੈਗੀ ਆਪਣੀ, ਵਧੀਆ ਮਿਲਦੀ ਹੈਗੀ, ਅਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ। ਅਤੇ
ਹਾਂਜੀ, ਹੁਣ ਜਿਹੜਾ ਟਾਈਮ ਆ ਜੀ ਚਾਰ ਵਜੇ ਦਾ ਹੋ ਗਿਆ। ਹੁਣ ਆਪਾਂ ਪਸ਼ੂਆਂ ਨੂੰ ਰਲਾਤੀ ਸੰਨੀ। ਜਿਹੜੀ ਆਪਾਂ ਸੰਨੀ ਆ ਜੀ ਆਪਾਂ ਚਾਰ ਵਜੇ ਰਲਾਉਣੀ ਹੁੰਦੇ ਹਾਂ, ਕਿਉਂਕਿ ਆਪਣੇ ਧੁੱਪ ਬਹੁਤ ਜ਼ਿਆਦਾ ਹੁੰਦੀ ਆ। ਅਤੇ ਇਸ ਤੋਂ ਪਹਿਲਾਂ ਜੀ ਮੈਥੋਂ ਨਹੀਂ ਵੀਡੀਓ ਬਣੀ ਹੈਗੀ, ਕਿਉਂ ਬਸ ਜੀ ਆਏਂ ਕੋਈ ਮਸ਼ੀਨਾਂ ਮਸ਼ੂਨਾਂ ਜਿਹੀਆਂ ਚੱਲੀ ਜਾਂਦੇ ਨੇ ਆਲੇ ਦੁਆਲੇ, ਤੂੜੀ ਤਾੜੀ ਜਿਹੀ ਬਣਾਉਂਦਿਆਂ ਕਰਕੇ ਵਿੱਚ ਆਵਾਜ਼ਾਂ ਜਿਹੀਆਂ ਆਈ ਜਾਂਦੀਆਂ ਨੇ। ਅਤੇ ਫਿਰ ਆਪਾਂ ਸੋਚਿਆ ਵੀ ਚੱਲ ਆਪਾਂ ਸ਼ਾਮ ਨੂੰ ਤੁਹਾਡੇ ਨਾਲ ਗੱਲਬਾਤ ਕਰ ਲਾਂਗੇ। ਅਤੇ ਜਿਹੜਾ ਟਾਈਮ ਆ ਜੀ ਹੁਣ ਚਾਰ ਵੱਜ ਗਏ, ਹੁਣ ਆਪਾਂ ਸੰਨੀ ਆ ਜਿਹੜੀ ਰਲਾਤੀ। ਅਤੇ ਇਹ ਵਾਲੀ ਮੱਝ ਆ ਜਿਹੜੀ ਜੀ ਆਪਾਂ ਤੁਹਾਨੂੰ ਪਹਿਲੇ ਨੰਬਰ 'ਤੇ ਖੜ੍ਹੀ ਹੈ ਦਿਖਾਈ ਹੈਗੀ। ਅਤੇ ਇਹ ਮੱਝ ਆਪਾਂ ਲੈ ਕੇ ਆਏ ਸੀ ਅਤੇ ਚਲੋ ਜੀ ਪਰਮਾਤਮਾ ਦੀ ਕਿਰਪਾ ਨਾਲ ਮੱਝ ਆਪਣੀ ਧਾਰੀ ਪੈ ਗਈ, ਦੋਨੇ ਟਾਈਮ ਹੁਣ ਇਹ ਦੁੱਧ ਲਾ ਦਿੰਦੀ ਹੈਗੀ। ਅਤੇ ਇੱਕ ਦੋ ਦਿਨ ਤਾਂ ਜੀ ਬਹੁਤ ਓਪਰਾ ਕੀਤਾ ਜੀ, ਬਸ ਐ ਰਿੰਗੀ ਗਈ ਹੈਗੀ ਅਤੇ ਦੁੱਧ ਵੀ ਨਹੀਂ ਦਿੱਤਾ ਹੈਗਾ। ਇੱਕ ਦੋ ਦਿਨ ਤਾਂ ਬਹੁਤ ਔਖਾ ਕਰਿਆ। ਅਤੇ ਇਹ ਜੀ ਆਪਣੀਆਂ ਕੱਟੀਆਂ ਨੇ। ਅਤੇ ਆਹ ਮੱਝ ਝੋਟੀ ਹੈ ਜਿਹੜੀ, ਇਹ ਵੀ ਆਪਣੀ ਗੱਭਣ ਆ ਗਈ। ਅਤੇ ਚੱਲ ਪਰਮਾਤਮਾ ਦੀ ਕਿਰਪਾ ਦੇ ਨਾਲ ਹੈ ਨਾ ਮਗਰ ਆਪਣੇ ਫਿਰ ਮੱਝਾਂ ਹੋ ਗਈਆਂ ਸੂਣ ਵਾਲੀਆਂ, ਨਹੀਂ ਤਾਂ ਐਂ ਸੀ ਜੀ ਆਪਾਂ ਤਿੰਨ ਪਸ਼ੂ ਵੇ ਵੇਚਤੇ ਸੀ ਅਤੇ ਬਿਲਕੁਲ ਦਿਲ ਨਹੀਂ ਲੱਗਦਾ ਸੀ ਹੈਗਾ। ਅਤੇ ਐਂ ਆ ਜੀ ਨਾ, ਹੁਣ ਆਪਣੇ ਕੋਲ ਕਿਹੜਾ ਕੋਈ ਜ਼ਿਆਦਾ ਖੇਤੀ ਹੈਗੀ ਵੀ ਆਪਾਂ ਉਹਦੇ ਸਹਾਰੇ ਆਪਾਂ ਆਪਣਾ ਕਾਰੋਬਾਰ ਚਲਾਵਾਂਗੇ, ਕਿਉਂ ਆਪਾਂ ਸ਼ੁਰੂ ਅਸੀਂ ਸ਼ੁਰੂ ਤੋਂ ਲੈ ਕੇ ਜੀ ਹੁਣ ਤੱਕ ਕਿਹੜਾ ਪਸ਼ੂਆਂ ਤੋਂ ਹੀ ਆਪਦਾ ਕਾਰੋਬਾਰ ਚਲਾਉਂਦੇ ਆਏ ਹੈਗੇ। ਜਦੋਂ ਜੀ ਆਪਾਂ ਫਸਲ ਵੇਚਦੇ ਹਾਂ, ਉਹਦੇ ਨਾਲ ਇੱਕ ਦੋ ਪਸ਼ੂ ਜਿਹੜੇ ਆਪਣੇ ਨਾਲ ਸੇਲ ਹੋਈ ਜਾਣ ਤਾਂ ਫਿਰ ਬਹੁਤ ਫਾਇਦਾ ਮਿਲਦਾ ਗਾ, ਘਰ ਦਾ ਆਰਥਿਕ ਜਿਹੜਾ ਗੁਜ਼ਾਰਾ ਬਹੁਤ ਵਧੀਆ ਚੱਲਦਾ ਗਾ। ਅਤੇ ਆਪਾਂ ਜੀ ਇੱਕ ਜਾਂ ਦੋ ਪਸ਼ੂ ਜਿਹੜੇ ਹੁੰਦੇ ਨੇ ਆਏ ਸੀਜ਼ਨ ਸੇਲ ਕਰ ਦਿੰਦੇ ਹੁੰਦੇ ਆਗੇ। ਅਤੇ ਜਿਹੜੀ ਉਹ ਵਾਲੀ ਝੋਟੀ ਹੈ ਜੀ, ਉਹਨੂੰ ਆਪਾਂ ਬਹੁਤ ਹੁਣ ਥੋੜ੍ਹਾ ਜਿਹਾ ਲਿੱਸੀ ਕਰਿਆ ਗਾ। ਪਹਿਲਾਂ ਬਹੁਤ ਜ਼ਿਆਦਾ ਨਰੋਈ ਹੋ ਗਈ ਸੀ ਜੀ, ਉਹ ਹਜੇ ਨਹੀਂ ਗੱਭਣ ਰਹਿ ਰਹੀ ਆਪਣੀ ਝੋਟੀ ਅਤੇ ਉਹਦਾ ਟਰੀਟਮੈਂਟ ਚੱਲੀ ਜਾਂਦਾ ਜੀ। ਹੁਣ ਆਪਾਂ ਡਾਕਟਰ ਦੇ ਨਾਲ ਗੱਲ ਕੀਤੀ ਹੋਈ ਹੈਗੀ ਅਤੇ ਜਦੋਂ ਵੀ ਹੁਣ ਗੱਭਣ ਰਹਿ ਗਈ ਆਪਾਂ ਫਿਰ ਤੁਹਾਨੂੰ ਜ਼ਰੂਰ ਉਹਦਾ ਨੰਬਰ ਦੇਵਾਂਗੇ ਵੀਰ ਜੀ ਦਾ। ਅਤੇ ਤਾਂ ਕਿਉਂ ਆਪਾਂ ਨੂੰ ਚੱਲ ਆਪਾਂ ਨੂੰ ਕੇਰਾਂ ਫਾਇਦਾ ਹੋਵੇ, ਆਪਣਾ ਦਿਲ ਖੜ੍ਹੇ ਨਾ, ਫਿਰ ਹੀ ਆਪਾਂ ਤੁਹਾਡੇ ਤੱਕ ਗੱਲਬਾਤ ਪਾਵਾਂਗੇ, ਪਹੁੰਚਾ ਪਹੁੰਚਾਵਾਂਗੇ, ਕਿਉਂਕਿ ਬਹੁਤੇ ਘਰਾਂ ਦਾ ਜੀ ਫਾਇਦਾ ਹੋ ਗਿਆ, ਪਰ ਅਜੇ ਆਪਾਂ ਨੂੰ ਜਦੋਂ ਫਾਇਦਾ ਨਹੀਂ ਹੋਇਆ ਆਪਾਂ ਤਾਂ ਉਨਾ ਚਿਰ ਨਹੀਂ ਮੰਨਦੇ ਨਾ। ਅਤੇ ਉਹਦਾ ਹਜੇ ਟਰੀਟਮੈਂਟ ਚੱਲੀ ਜਾਂਦਾ ਆਪਣੀ ਝੋਟੀ ਦਾ। ਅਤੇ ਬਾਕੀ ਜੀ ਚਲੋ ਜੀ ਵਧੀਆ ਦੁੱਧ ਪੁੱਤ ਰੱਬ ਸਭ ਨੂੰ ਦੇਵੇ। ਵੈਸੇ ਆਪਣੇ ਝੋਟੀਆਂ ਤਾਂ ਇਹ ਵੀ ਦੋਵੇਂ ਦੁੱਧ ਦਿੰਦੀਆਂ ਨੇ, ਤੋਕੜਾਂ ਹੀ ਨੇ, ਹੁਣ ਤਾਂ ਆਪਣੇ ਤਿੰਨੇ ਤੋਕੜਾਂ ਹੋ ਗਈਆਂ। ਪਰ ਐਂ ਆ ਵੀ ਚਲੋ ਜਦੋਂ ਉਹ ਮੱਝ ਚਾਟ 'ਤੇ ਪੈ ਗਈ ਫਿਰ ਤਾਂ ਲੰਬਾ ਸਮਾਂ ਦੁੱਧ ਦੇ ਜਾਂਦਾ ਪਸ਼ੂ। ਹਜੇ ਤਾਂ ਜੀ ਉਹ ਚਾਟ ਤੋਂ ਵੀ ਨਹੀਂ ਦੁੱਧ ਲਾ ਲੈਂਦੀ ਹੈਗੀ ਅਤੇ ਚਲੋ ਹੌਲੀ ਹੌਲੀ ਟਾਈਮ ਪਾਸ ਹੋ ਜਾਊਗਾ। ਅਤੇ ਇਹ ਵਾਲੀ ਝੋਟੀ ਹੈ ਜੀ, ਇਹਦਾ ਆਪਣਾ ਟਰੀਟਮੈਂਟ ਚੱਲੀ ਜਾਂਦਾ ਹੈਗਾ। ਹੁਣ ਇਹਨੂੰ ਬਹੁਤ ਜ਼ਿਆਦਾ ਲਿੱਸੀ ਕੀਤਾ, ਬਹੁਤ ਜ਼ਿਆਦਾ ਨਰੋਈ ਹੋਈ ਪਈ ਸੀ ਜੀ ਇਹ, ਕਿਉਂ ਆਪਾਂ ਚਾਰ ਚੂਰ ਪਾਈ ਜਾਂਦੇ ਜੀ, ਚਾਰ ਦਾ ਵੀ ਬਹੁਤ ਔਖਾ ਹੀ ਹੋ ਜਾਂਦਾ ਤਾਂ। ਲਓ ਜੀ, ਸ਼ਾਮ ਦਾ ਟਾਈਮ ਤੋਂ ਬਾਅਦ ਪੰਜ ਕੁ ਵਜੇ ਆਪਣੇ ਆ ਗਏ ਜੀ ਤੂੜੀ ਸਿੱਟਣ ਵਾਲੇ ਭਾਈ। ਕਿਉਂ ਆਪਾਂ ਨੇ ਬੈਠੇ ਬੈਠਿਆਂ ਦੇ ਜੀ ਕੰਮ ਜਦੋਂ ਬਣਨਾ ਹੁੰਦਾ ਨਾ, ਕੰਮ ਦੀ ਸੈਂਤ ਆਉਣੀ ਹੁੰਦੀ ਹੈ, ਪਤਾ ਹੀ ਨਹੀਂ ਲੱਗਦਾ ਹੈਗਾ। ਅਤੇ ਹਜੇ ਆਪਣੀ ਕਣਕ ਜਿਹੜੀ ਵੱਢਣ ਵਾਲੀ ਪਈ ਸੀ ਅਤੇ ਇੱਥੇ ਆਪਣੇ ਗੁਆਂਢ 'ਚ ਉਹਨਾਂ ਦੇ ਜੀ ਤੂੜੀ ਵਾਧੂ ਸੀ, ਉਹ ਕਹਿੰਦੇ ਚੱਲ ਅਸੀਂ ਲਾ ਦਿੰਦੇ ਹਾਂ, ਵੀ ਚੱਲ ਤੁਸੀਂ ਅੰਦਰ ਪਵਾ ਲਿਓ। ਅਤੇ ਇੱਥੇ ਬਸ ਆਪਾਂ ਬੈਠੇ ਬੈਠੇ ਨੇ ਤੂੜੀ ਦਾ ਬੈੱਡ ਲਾ ਲਿਆ ਹੁਣ ਅਤੇ ਦੇਖਾਂਗੇ ਇੱਕ ਦੋ ਦਿਨਾਂ ਤੱਕ ਆਪਾਂ ਕਣਕ ਜਿਹੜੀ ਉਹ ਵੱਢ ਲਿਆਵਾਂਗੇ। ਚੱਲ ਆਪਣਾ ਪਹਿਲਾਂ ਪਹਿਲਾਂ ਤੂੜੀ ਦਾ ਕੰਮ ਨਿਬੜ ਜੂਗਾ। ਕਿਉਂ ਜੀ ਬਹੁਤ ਜ਼ਿਆਦਾ ਤੇਜ਼ ਹਵਾ ਚੱਲਦੀਆਂ ਨੇ, ਫਿਰ ਸਾਰਾ ਦਿਨ ਰੀਨ ਜੀ ਅੰਦਰ ਹੀ ਆਈ ਜਾਂਦੀ ਹੈਗੀ। ਤਾਂ ਕੇਰਾਂ ਤੂੜੀ ਸਾਂਭ ਕੇ ਉਸ ਤੋਂ ਬਾਅਦ ਤਾਂ ਕਣਕ ਵੱਢੀ ਜਾਊਗੀ। ਅਤੇ ਚਲੋ ਜੀ, ਇੱਥੇ ਆਪਣੇ ਤੂੜੀ ਪਾਉਣ ਵਾਲੇ ਆ ਗਏ ਅਤੇ ਤੁਸੀਂ ਦੇਖੋ ਵੀਡੀਓ ਐਂਡ ਤੱਕ। ਇੱਧਰ ਆਪਾਂ ਧਰਤੀ ਮੂੰਗੀ ਦੀ ਦਾਲ ਧਰਾਂਗੇ। ਪਾਣੀ ਗਰਮ ਹੋ ਗਿਆ, ਇਸ ਤੋਂ ਬਾਅਦ ਫਿਰ ਇਹਦੇ ਵਿੱਚ ਮੂੰਗੀ ਪਾਵਾਂਗੇ।
ਤੇ ਉਧਰ ਸਿੱਟ ਰਹੇ ਨੇ ਜੀ ਆਪਣੇ ਤੂੜੀ, ਤੇ ਇੱਥੇ ਆਪਣੇ ਉਲਟ ਹੋ ਗਿਆ। ਕਣਕ ਜੇ ਆਪਾਂ ਵੱਢੀ ਨਹੀਂ, ਤੂੜੀ ਆਪਾਂ ਪਹਿਲਾਂ ਪਾਤੀ। ਦੇਖਾਂ ਫਿਰ ਧਾਰ ਚੋ ਕੇ ਆਵਾਂ।
ਵੱਡੀ ਤਾਂ ਮੋਟੀ ਛੋਟੀ।
ਹੂੰ, ਝਾਕੀ ਜੇ ਤਾਂ ਉਹ ਵੀ ਜਾਂਦੀ ਆ।
ਚੱਲ ਕੁਛ ਨੀ ਹੁੰਦਾ, ਦੂਸਰਾ ਜੇ ਵੱਢ ਲਾ।
ਹਾਂ, ਨਾ ਦੂਜੀ ਚੋ ਲੈਣੀ ਆ ਮੈਂ।
ਆ ਤੋ ਤੋ ਤੇ
ਹਾਂ, ਮੂੰਗੀ ਧੋਤੀ ਹੋਈ ਆ। ਮਾੜਾ ਜਿਹਾ ਗਰਮ ਹੋ ਗਿਆ ਪਾਣੀ, ਫੇਰ ਪਾ ਦੀ। ਜੋ ਪਾਣੀ ਮਾੜਾ ਜਿਹਾ ਗਰਮ ਹੋ ਗਿਆ। ਧਰਿਆ ਇਹੋ ਚ ਪਾਉਣਾਗਾ, ਨਿੱਘਾ ਜਿਹਾ ਕਰਕੇ ਪਾਉਣਾ।
ਲੈ ਇੱਥੇ ਧਰਦਾ ਨਾ ਦੁੱਧ ਦੇ ਹੋਇਆ ਤਾਂ ਉਹ ਜੀ।
ਲਓ ਜੀ, ਆਪਾਂ ਧਾਰਾਂ ਚੋਲੀਆਂ, ਦੁੱਧ ਤੱਤਾ ਧਰਿਆ ਹੋਣਾ। ਇਹ ਤਾਂ ਬਸ ਇਹ ਤਾਂ ਮੈਂ ਅੰਦਰ ਹੀ ਪਾਉਣਾ, ਚ ਰਿੜਕਣੇ 'ਚ ਹੀ ਪਾਉਣਾਗਾ।
ਚਾਰ ਟਰਾਲੀਆਂ ਵੀ ਪਾਉਂਦੇ।
ਮੈਨੂੰ ਲੱਗਦਾ ਚੌਥੀ ਆਉਂਦੀ ਆ ਹੁਣ।
ਮੈਨੂੰ ਕੋਈ ਨਹੀਂ ਲੱਗਦੀ।
ਹੂੰ, ਬਰੀਕ ਨਹੀਂ ਲੱਗਦੀ ਤੂੜੀ? ਤੂੜੀ ਬਰੀਕ ਨਹੀਂ ਲੱਗਦੀ? ਮੈਨੂੰ ਤਾਂ ਬਰੀਕ ਜੀ ਲੱਗਦੀ ਆ।
ਮੈਂ ਟਰਾਲੀ ਬਾਹਰ ਵੀ ਕਰ ਲਓ ਹਨਾ।
ਕਿਵੇਂ?
ਕਰ ਤਰਨ ਟਰਾਲੀਆਂ ਆਈਆਂ ਵੀ ਕਿੱਥੋਂ
ਉੱਥੋਂ, ਹਾਂ।
ਆਟਾ ਤਾਂ ਗੁੰਨਣਾ ਆ ਗਿਆ, ਮੈਂ ਤਾਂ ਬਹੁਤ ਲੈ ਕੇ।
ਅੱਛਾ, ਲੈ ਜੀ, ਆਪਾਂ ਦੁੱਧ ਗਰਮ ਕਰ ਦਿਆਂਗੇ, ਕਾਹਨੂੰ ਗੈਸ ਮਚਾਉਣਾਗਾ।
ਬਸ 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 ਬਸ, ਰੋਕ ਲੋ, ਬ੍ਰੇਕ ਮਾਰ ਬੱਟ ਇਹਨੂੰ ਲਿਆ ਉਧਰ ਦਾ।
ਦੁੱਧ ਆ ਪਿਆਗਾ।
ਆ ਗਿਆ ਦੁੱਧੂ ਦੁੱਧੂ ਦੁੱਧੂ।
ਲੈ ਵੀ ਡੈਰੀ ਲੱਗਦੀ ਉਹ ਮਨਜੀਤ, ਉਹ ਪਈ ਆ।
ਆਓ ਆ ਗਈ ਟਰਾਲੀ।
ਬੱਚੇ ਅੱਜ ਸਾਡੇ ਖੁਸ਼ ਆ।
ਬਹੁਤ ਅੱਛਾ ਫੇਰ।
ਬਾਰਾਂ ਸੌ ਟਰਾਲੀ ਹੋਣੀ। ਏ ਓਹੋ, ਮਰ ਗਿਆ ਓਏ ਅੱਜ ਤਾਂ।
ਉੱਥੇ ਭਾਨੂਆਣੇ ਦੇ ਕੋਲੇ ਅੱਗ ਲੱਗ ਗਈ। ਇੰਨਾ ਸ਼ੁਕਰ ਹੁਣ ਫਰੀ ਹੋ ਗਈ ਹੈਗੀ ਅੱਗ ਬੁਝਾਉਣ ਵਾਲੀ ਗੱਡੀ, ਅਤੇ ਬਹੁਤ ਲੋਕ ਇਕੱਠੇ ਹੋ ਗਏ। ਬਚਤ ਹਜੇ ਤਾਂ ਗਾੜ ਨੂੰ ਲੱਗੀ ਹੈ ਨਾ, ਕੋਲੇ ਹੈਗੇ ਸੀ ਦਸ ਪੰਦਰਾਂ ਕਿੱਲੇ ਕਣਕ ਦੇ ਨਾਲ ਹੀ ਖੜ੍ਹੇ ਨੇ। ਚੱਲ ਪਰਮਾਤਮਾ ਬਚਤ ਰੱਖੇ ਜੀ, ਹੈ ਨਾ।
ਉਹ ਵੱਧ ਗਈ ਲੱਗੀ, ਉੱਥੇ ਲੱਗੀ ਪਈ।
ਅਤੇ ਹੋ ਉੱਧਰ ਜੇ ਵਗ ਗਈ ਉਹਨਾਂ ਦੇ ਘਰਾਂ ਕਣੀ ਨੂੰ।
ਉਹ ਫਿਰ ਚੱਲ ਪਿਓ, ਦੇਖੋ।
ਆਪਣੇ ਕਿਸਾਨ ਵਰਗੇ ਜੀ ਲੈ ਕੇ ਆਏ ਸੀ ਬੇਰ।
ਇੱਥੇ ਮਸ਼ੀਨ ਵੀ ਲੱਗੀ ਹੋਈ ਹੈ, ਦੇਖੋ ਉਧਰ ਮਸ਼ੀਨ ਲੱਗੀ ਹੋਈ।
ਆ ਬੇਰ ਲੈ ਕੇ ਆਏ ਨੇ, ਖਾ ਲਓ ਜੀ ਤੁਸੀਂ ਵੀ।
ਉਹ ਫਿਰ ਵੱਧ ਗਈ।
ਹਾਂ, ਉਹ ਆਪਣੇ ਮੂਹਰੇ ਘਰ ਦੇ ਕਣਕ ਵੱਢੀ ਜਾਂਦੇ ਨੇ, ਮਸ਼ੀਨ ਚੱਲੀ ਜਾਂਦੀ ਹੈਗੀ।
ਇਹਨਾਂ ਨੂੰ ਐਂ ਡਰ ਆ ਕਿ ਇੱਧਰ ਨਾ ਆ ਜਾਏ ਅੱਗ।
ਹੋਰ
ਆ ਮਸ਼ੀਨਾਂ ਆਈਆਂ ਤੋਂ ਵੀ ਡਰ ਹੈਗਾ। ਆ ਮੋੜਾ ਮੋੜਾ ਮੋਟਾ ਚੰਗਿਆੜਾ ਮਾਰ ਗਈ ਬਸ,
ਕਹਿੰਦੇ ਤੂੜੀ ਵਾਲੀ ਤੋਂ, ਗੁਰਸ਼ਰਨ ਕਹਿੰਦਾ ਜੀ ਤੂੜੀ ਵਾਲੀ ਤੋਂ ਲੱਗੀ ਹੈ ਕਹਿੰਦੇ।
ਚੰਗਿਆੜਾ ਮਾਰ ਗਈ।
ਹਾਂ, ਮੁੜ ਚੱਲੇ ਮੋਟਰਸਾਈਕਲ। ਹੁਣ ਤਾਂ ਜੀ ਪਰਮਾਤਮਾ ਬਚਤ ਰੱਖੇ ਹੈ ਨਾ। ਛੇ ਮਹੀਨਿਆਂ ਦੀ ਕਮਾਈ ਆ ਵਿਚਾਰੀ ਦੀ ਜਾਂ ਜ਼ਿਮੀਂਦਾਰਾਂ ਦੀ, ਹੈ ਨਾ, ਘਰੇ ਆਵੇ। ਆਪਾਂ ਇਹ ਵੀ ਹਜੇ ਉੱਧਰ ਕਣਕ ਵੱਢਣ ਵਾਲੀ ਰਹਿੰਦੀ ਆ, ਤੂੜੀ ਆਪਾਂ ਪਾਤੀ ਸੀ ਅਤੇ ਹੁਣ ਆ ਘਰ ਵਾਲਾ ਜਿਹੜਾ ਆਪਣਾ ਇੱਥੋਂ ਬਣਾਉਣਗੇ ਜਿੰਨੀਆਂ ਵੀ ਟਰਾਲੀਆਂ ਬਣੀਆਂ। ਕੱਲ੍ਹ ਆਪਾਂ ਛੇ ਪਾਤੀਆਂ ਗੁਰਸ਼ਰਨ ਕਿ ਪੰਜ? ਛੇ ਟਰਾਲੀਆਂ ਜੀ ਆਪਾਂ ਕੱਲ੍ਹ ਤੂੜੀ ਦੀਆਂ ਪਾਤੀਆਂ ਅਤੇ ਤਿੰਨ ਕੁ ਆਪਣੇ ਹੁਣ ਇੱਧਰੋਂ ਬਣ ਜਾਣਗੀਆਂ, ਉੱਧਰਲੀ ਆਪਾਂ ਗਊਸ਼ਾਲਾ ਵਾਲਿਆਂ ਨੂੰ ਬਣਵਾ ਦਾਂਗੇ।
ਛੇ
ਅਤੇ ਚਲੋ ਜੀ, ਬਸ ਆਪਣੇ ਟਾਈਮ ਪਾਸ ਹੋ ਜੂ, ਕੁਛ ਪਹਿਲਾਂ ਪਈ ਆ ਤੂੜੀ ਆਪਣੇ।
ਪਾਵਾਂਗੇ। ਬਾਗਿਆ ਉਹ ਬਾਗੀ ਉਹਨੂੰ ਪਾਣੀ ਪਾਇਆ ਉਹ ਕੱਟ ਗਈ ਅੱਗ ਭਾਂਡੇ ਦੀ।
ਹੂੰ
ਫਾਇਰ ਬ੍ਰਿਗੇਡਸ ਨਾ ਉਹਦਾ।
ਹੂੰ ਨਾਲੇ ਸਾਰੀ ਤੂੜੀ ਰਹਿੰਦੀ ਆ ਆਪਣੇ ਕੋਲੇ ਬਣਾਉਣ ਵਾਲੀ।
ਮੈਂ ਤੂੜੀ ਵਾਲੀਆਂ ਮਸ਼ੀਨਾਂ ਤੇ ਤਾਂ ਡਰ ਆਗਾ, ਤੂੜੀ ਵਾਲੀਆਂ ਮਸ਼ੀਨਾਂ ਤੋਂ ਤਾਂ ਡਰ ਆਗਾ।
ਹੂੰ ਹੋਰ ਤੂੜੀ ਵਾਲੀਆਂ ਤੋਂ ਹੀ ਲੱਗਦੀ ਹੈਗੀ ਪੁੱਤ। ਲੈ ਕੇ ਸਾਨੂੰ ਬੇਰ ਖਾ ਲਾ।
ਮੈਂ ਤਾਂ ਹਜੇ ਤੱਕ ਮੈਂ ਖਾਇਆ ਉੱਥੇ।
ਹੂੰ
ਆ ਦੇਖੋ ਮੰਮਾ, ਠੀਕ ਤੇ
ਹਾਏ, ਇਹ ਕੀ ਹੋ ਗਿਆ ਜਿਹੜਾ ਮੈਥੋਂ ਨੌ ਵਜੇ ਗੁਰਸ਼ਰਨ ਦੇ ਹੈ?
ਨਾ ਹੋਣੀ ਤਾਂ ਫਿੰਸੀ ਸੀ ਕੱਲ ਪਰਸੋਂ ਤਾਂ ਪੱਕ ਗਈ, ਫਿੰਸੀ ਸੀਗੀ।
ਹਾਂ, ਪੱਕ ਗਿਆ ਨਾ ਓਏ। ਹੂੰ ਸੰਦ ਜਾਈ ਜਾਂਦੇ ਨੇ, ਮੋਟਰਸਾਈਕਲ, ਟਰੈਕਟਰ, ਹਲਾਂ ਵਾਲੇ।
ਇਹਨਾਂ ਦੇ ਉਧਰ ਕਣਕ ਆ ਗਈ, ਬਾਰਾਂ ਤੇਰਾਂ ਗਿਆਰਾਂ ਬਾਰਾਂ ਕਿੱਲੇ ਨੇ।
ਜਿੰਨਾ ਦਾ ਟਰੈਕਟਰ ਗਿਆ ਗਾ ਵਿਚਾਰਿਆਂ ਦਾ।
ਕਣਕ ਖੜੀ ਆ। ਹਾਂਜੀ।
ਹਜੇ ਬਹੁਤ ਕਣਕਾਂ ਖੜੀਆਂ ਨੇ ਜੀ, ਬਸ ਅੱਜ ਸਵੇਰ ਚ ਨਿਬੜ ਜਾਣਗੀਆਂ। ਤਾਂ ਆਪਣੀ ਵੀ ਉਧਰਲੀ ਸੁੱਖ ਰੱਖੇ ਜੀ।
ਉਹ ਵਾਧੂ ਪਈਆਂ ਆਪਣੇ ਘਰ ਮਗਰ ਵੀ ਪਈ ਆ ਹਜੇ ਤਾਂ।
ਆ ਕੀ ਬੋਲਦਾ ਮਗਰਿਆਈ।
ਆਪਣੇ ਇੱਥੇ ਰਹਿੰਦੀ ਮਗਰਾਈਆਂ।
ਹਾਂਜੀ, ਜਿਹੜੀ ਕੱਲ੍ਹ ਆਪਾਂ ਤੂੜੀ ਸੀ ਸ਼ਾਮ ਨੂੰ ਬਣਾਤੀ ਸੀ, ਅਤੇ ਇਸ ਤੋਂ ਬਾਅਦ ਜਿਹੜੀ ਅੱਜ ਦੂ ਨੈਕਸਟ ਡੇ ਹੋ ਗਿਆ, ਅਤੇ ਦੂਜੇ ਦਿਨ ਆਪਾਂ ਜਿਹੜੇ ਘਰ ਵਾਲਾ ਆਪਣਾ ਵਾਹਣ ਆ ਨਾ, ਅਤੇ ਉੱਥੋਂ ਆਪਣੇ ਤੂੜੀ ਬਣਾਉਣ ਵਾਲੇ ਭਾਈ ਆ ਗਏ। ਇੱਥੇ ਆਪਾਂ ਘਰ ਵਾਲੇ ਵਾਹਣ 'ਚੋਂ ਜਿਹੜੀ ਤੂੜੀ ਆ ਉਹ ਬਣਾ ਰਹੇ ਹੈਗੇ। ਅਤੇ ਪੰਜ ਛੇ ਟਰਾਲੀਆਂ ਆਪਾਂ ਸ਼ਾਮ ਨੂੰ ਸਟੋਰ ਕਰ ਲਈਆਂ ਸੀ ਅਤੇ ਤਿੰਨ ਕੁ ਟਰਾਲੀਆਂ ਆਪਣੇ ਹੁਣ ਬਣ ਜਾਣਗੀਆਂ, ਅਤੇ ਬਾਕੀ ਕੁਛ ਜੀ ਆਪਣੇ ਸਵਾਤ ਭਰੀ ਪਈ ਹੈਗੀ, ਅਤੇ ਫਿਰ ਬਹੁਤ ਆਪਣਾ ਸਾਲ ਲੰਘ ਜੂਗਾ। ਬਾਕੀ ਅਚਾਰ ਵਗੈਰਾ ਆਪਾਂ ਦੇਖਾਂਗੇ ਮੱਕੀ ਦਾ ਵੀ ਪਾਵਾਂਗੇ ਜਾਂ ਨਾ, ਹੈ ਨਾ, ਕੋਈ ਹਜੇ ਫੈ ਪੱਕਾ ਫੈਸਲਾ ਨਹੀਂ ਹੈਗਾ ਵੀ ਆਪਾਂ ਪਾਵਾਂਗੇ ਜਾਂ ਨਹੀਂ। ਅਤੇ ਬਸ ਜੀ ਇਹ ਤਾਂ ਰਿਆ ਮਸ਼ਵਰੇ ਜਿਹੇ ਚੱਲੀ ਜਾਂਦੇ ਨੇ ਵੀ ਪਾਉਣਾ ਜਾਂ ਨਾ ਪਾਉਣਾ।